ਬੜੇ ਗੁੱਸੇ ਦੇ ਵਿੱਚ ਆਏ ਪਏ ਆ ਭਗਵੰਤ ਮਾਨ ਜੀ ਤੇ ਲੋਕਾਂ ਨੂੰ ਪੁੱਛੀ ਜਾਂਦੇ ਆ, ਹੈਬੋਵਾਲ 'ਚ ਨਸ਼ਾ ਵਿਕਦਾ? ਲੋਕ ਉਹਨਾਂ ਨੂੰ ਦੱਸ ਰਹੇ ਆ। ਅੱਗੋਂ ਭਗਵੰਤ ਮਾਨ ਜੀ ਇਹ ਕਹਿੰਦੇ ਵੀ ਅੱਜ ਸ਼ਾਮ, ਅੱਜ ਰਾਤ ਨੂੰ ਵੇਖੋ ਕੀ ਹੁੰਦਾ। ਕਹਿੰਦਾ ਦੱਸਣਾ ਨਹੀਂ ਚਾਹੀਦਾ ਮੈਨੂੰ, ਕਿਤੇ ਭੱਜ ਨਾ ਜਾਣ। ਚਲੋ ਯਾਰ ਭੱਜ ਹੀ ਜਾਣ, ਸਾਡਾ ਖਹਿੜਾ ਛੱਡ ਜਾਣ। ਇਹ ਆ ਸੁਣ ਲਓ, ਉੱਥੇ ਰੱਖਣਾ।
ਅੱਜ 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 ਰਾਤ ਨੂੰ ਦੇਖੋ ਕੀ ਹੁੰਦਾ। ਵੈਸੇ ਮੈਨੂੰ ਦੱਸਣਾ ਨਹੀਂ ਚਾਹੀਦਾ, ਪਰ ਪਹਿਲੀ ਨਾ ਭੱਜ ਜਾਣ ਉਹ। ਚਲੋ ਭੱਜ ਹੀ ਜਾਣ ਯਾਰ, ਭੱਜ ਜਾਣ ਯਾਰ, ਸਾਡਾ ਖਹਿੜਾ ਛੱਡੋ ਯਾਰ।
ਮੈਨੂੰ ਲੱਗਦਾ ਭਗਵੰਤ ਮਾਨ ਜੀ ਅੱਜ ਮੈਨੂੰ ਨਰਮਾਈ ਦੇ ਨਾਲ ਗੱਲ ਕਰਨੀ ਚਾਹੀਦੀ ਆ। ਕਈ ਵਾਰ ਕੀ ਹੁੰਦਾ ਕਿ ਸਾਡੇ ਪੰਜਾਬ ਦਾ ਲੀਡਰ, ਉਹਦੇ ਮਨ ਦੇ ਵਿੱਚ ਇਹ ਹੁੰਦੀ ਆ ਕਿ ਅਸੀਂ ਕੁਝ ਪੰਜਾਬ ਵਾਸਤੇ ਕਰੀਏ, ਜਿਹੜੀ ਕਿ ਉਹ ਤੁਹਾਡੇ ਮਨ ਦੇ ਵਿੱਚ ਬਿਲਕੁਲ ਵੀ ਨਹੀਂ ਗੀ ਵੀ ਤੁਸੀਂ ਪੰਜਾਬ ਦੇ ਵਿੱਚ ਕੁਝ ਕਰੋ। ਜੇ ਤੁਸੀਂ ਨਸ਼ੇ ਦੇ ਮਸਲੇ ਤੇ ਕੋਈ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਇਹ ਰਿਪੋਰਟ ਮਿਲ ਰਹੀ ਹੋਵੇ ਕਿ ਬਾਈ ਜੀ ਇੱਥੋਂ ਆ ਨਸ਼ਾ ਖਤਮ ਹੋ ਗਿਆ, ਇੱਥੋਂ ਆ ਨਸ਼ਾ ਖਤਮ ਹੋ ਗਿਆ। ਉਦਾਹਰਨ ਤੌਰ ਤੇ ਕਿ ਸਾਡਾ ਪ੍ਰਸ਼ਾਸਨ ਫਾਜ਼ਿਲਕਾ ਜ਼ਿਲ੍ਹੇ ਦਾ ਤੁਹਾਨੂੰ ਇਹ ਕਹਿ ਦੇਵੇ ਕਿ ਨਸ਼ਾ ਫਾਜ਼ਿਲਕਾ ਚੋਂ ਖਤਮ ਆ, ਤਾਂ ਫਿਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਇਹ ਸਭ ਕੁਝ ਝੂਠ ਆ। ਜੇ ਤੁਸੀਂ ਨਸ਼ਾ ਵਾਕਈ ਖਤਮ ਕਰਨਾ ਚਾਹੁੰਦੇ ਆ ਤਾਂ ਕਈ ਵਾਰ ਵੇਖਿਆ ਪੁਲਿਸ ਵੀਡੀਓ ਪਾ ਪਾ ਲੋਕਾਂ ਨੂੰ ਇਹ ਕਹਿ ਰਹੀ ਆ ਕਿ ਤੁਸੀਂ ਦੱਸੋ ਨਸ਼ਾ ਕਿੱਥੇ ਵਿਕ ਰਿਹਾ। ਲੋਕ ਦੁਸ਼ਮਣੀ ਕਿਉਂ ਲੈਣ? ਲੋਕਾਂ ਨੂੰ ਦੁਸ਼ਮਣੀ ਲੈ ਕੇ ਕੀ ਮਿਲਣਾ? ਕੀ ਮਿਲੂਗਾ ਲੋਕਾਂ ਨੂੰ ਦੁਸ਼ਮਣੀ ਲੈ ਕੇ? ਗੋਲੀਆਂ ਮਿਲਣਗੀਆਂ ਜਾਂ ਦੁਸ਼ਮਣੀਆਂ ਮਿਲਣਗੀਆਂ ਜਾਂ ਮੌਤਾਂ ਮਿਲਣਗੀਆਂ ਜਾਂ ਘਰਾਂ ਨੂੰ ਅੱਗ ਲਾਈ ਜਾਊਗੀ। ਤਾਂ ਜਦੋਂ ਨਸ਼ੇ ਤਸਕਰਾਂ ਵੱਲੋਂ ਕਿਸੇ ਦੇ ਘਰਾਂ ਨੂੰ ਅੱਗ ਲਾਈ ਗਈ ਸੀ ਬਠਿੰਡੇ ਦੇ ਵਿੱਚ, ਉਦੋਂ ਤੁਹਾਡਾ ਕੀ ਰਿਐਕਸ਼ਨ ਸੀ? ਤਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਮਾਨ ਸਾਹਿਬ ਕਿ ਹੋ ਸਕਦਾ ਤੁਹਾਡੇ ਮਨ ਦੇ ਵਿੱਚ ਤੁਹਾਨੂੰ ਪ੍ਰਸ਼ਾਸਨ ਇਹ ਕਹਿ ਰਿਹਾ ਹੋਵੇ ਕਿ ਜੀ ਪੰਜਾਬ ਦੇ ਵਿੱਚ ਤਾਂ ਤੁਹਾਡੀ ਵਾਹ ਵਾਹ ਹੋ ਰਹੀ ਆ, ਵਾਹ ਵਾਹ ਹੋ ਰਹੀ ਆ, ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਇਹ ਪੰਪਾਂ 'ਚ ਨਾ ਆਜੋ ਜੀ। ਇਹ ਸਿਰਫ ਤੁਹਾਨੂੰ ਪੰਪ ਲੱਗ ਰਹੇ ਆ। ਤੁਸੀਂ ਇਹ ਤਾਂ ਲੋਕਾਂ ਨੂੰ ਕਹਿ ਜਾਂਦੇ ਆ ਕਿ ਝਾੜੂ ਇੱਕ ਵਾਰੀ ਫੇਰ ਦਿਓ ਚੰਗੀ ਤਰ੍ਹਾਂ, ਗੰਦ ਆਪਾਂ ਛੱਡਣਾ ਨਹੀਂਗਾ। ਪਰ ਮੈਂ ਮਾਫੀ ਚਾਹੁੰਦਾ ਵੀ ਜਾਂ ਤਾਂ ਤੁਹਾਡਾ ਝਾੜੂ ਹੀ ਗੰਦ ਦਾ ਲਿਬੜਿਆ ਸੀਗਾ ਕਿ ਜਿੱਥੋਂ ਤੁਸੀਂ ਮਾਰਿਆ ਉੱਥੋਂ ਥਾਂ ਤਾਂ ਪੂਰਾ ਸਾਫ਼ ਹੋ ਗਿਆ, ਪਰ ਧਰਤੀ ਨੂੰ ਗੰਦ ਲੱਗੀ ਜਾਂਦਾ। ਇਹ ਜਾਂ ਤੁਹਾਡੇ ਝਾੜੂ ਨੂੰ ਕੁਛ ਲੱਗਿਆ ਤੇ ਜਾਂ ਤੁਹਾਡਾ ਚੋਣ ਨਿਸ਼ਾਨ ਹੀ ਝੂਠਾ ਲੈ ਲਿਆ ਤੁਸੀਂ, ਜਿਵੇਂ ਤੁਸੀਂ ਤੱਕੜੀ ਨੂੰ ਕਹਿੰਦੇ ਹੁੰਦੇ ਸੀ ਜਾਂ ਤੁਸੀਂ ਪੰਜੇ ਨੂੰ ਕਹਿੰਦੇ ਸੀ ਜਾਂ ਤੁਸੀਂ ਫੁੱਲ ਨੂੰ ਆਂਹਦੇ ਸੀ। ਤਾਂ ਮੈਂ ਤੁਹਾਨੂੰ ਇੱਕ ਸਪਸ਼ਟ ਹੀ ਇੱਥੋਂ ਸਿੱਧਾ ਕਰ ਦੇਵਾਂ ਕਿ ਪੰਜਾਬ ਦੇ ਵਿੱਚ ਬਾਈ ਜੀ ਅੱਜ ਵੀ ਨਸ਼ਾ ਜੋਰਾਂ ਸ਼ੋਰਾਂ ਤੇ ਆ।
ਅੱਜ ਕੋਈ ਨਸ਼ਾ ਕੋਈ ਮਾੜਾ ਮੋਟਾ ਫੜ ਕੇ ਇਹ ਨਹੀਂ ਹੋ ਸਕਦਾ ਕਿ ਨਸ਼ਾ ਪੰਜਾਬ ਚੋਂ ਬੰਦ ਹੋ ਗਿਆ। ਨਸ਼ਾ ਬੰਦ ਕਰਨਾ, ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਕਿਸੇ ਮਹਿਕਮੇ ਦਾ, ਹਰ ਕਿਸੇ ਮਹਿਕਮੇ ਦਾ ਅਧਿਕਾਰੀ ਬੈਠਾ, ਚਾਹੇ ਉਹ ਪੁਲਿਸ ਲਾਈਨ 'ਚ ਹੋਵੇ, ਚਾਹੇ ਉਹ ਟੀਚਰੀ ਲਾਈਨ 'ਚ ਹੋਵੇ, ਚਾਹੇ ਉਹ ਡਾਕਟਰੀ ਲਾਈਨ 'ਚ ਹੋਵੇ, ਚਾਹੇ ਉਹ ਕੋਈ ਪੀਅਨ ਹੋਵੇ, ਚਾਹੇ ਉਹ ਕੁਛ ਹੀ ਹੋਵੇ, ਚਾਹੇ ਕੋਈ ਡਾਕੀਆ ਹੋਵੇ। ਤੇਰਾਂ ਹਜ਼ਾਰ ਪਿੰਡਾਂ ਲਗਭਗ ਪੰਜਾਬ ਦੇ, ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਕੋਈ ਨਾ ਕੋਈ ਤਾਂ ਪੰਜ ਚਾਰ ਮੁਲਾਜ਼ਮ ਲੱਗੇ ਆ। ਤੁਸੀਂ ਵਿੱਚੋਂ ਵਿੱਚ ਮਾਸਟਰਾਂ ਦੀ ਡਿਊਟੀ ਲਾਓ ਕਿ ਕੌਣ ਵੇਚ ਰਿਹਾ। ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਸਾਡੀ ਬਦਨਸੀਬੀ ਇਹ ਆ ਕਿ ਅਸੀਂ ਪੁੱਛਦੇ ਆ ਕੌਣ ਵੇਚ ਰਿਹਾ। ਗ੍ਰਾਮ ਦੋ ਗ੍ਰਾਮ ਵਾਲਿਆਂ ਦੀਆਂ ਤੁਸੀਂ ਕੰਧਾਂ ਢਾਹ ਦਿੰਦੇ ਆ, ਗ੍ਰਾਮ ਵਾਲਿਆਂ ਦੇ ਘਰ ਤੁਸੀਂ ਢਾਹ ਦਿੰਦੇ ਆ, ਪਰ ਸਾਨੂੰ ਅੱਜ ਤੱਕ ਮੋਢੀ ਨਹੀਂ ਲੱਭ ਰਿਹਾ। ਤੁਸੀਂ ਦੱਸਿਆ ਸੀ, ਤੁਹਾਡੀ ਪੋਸਟ ਆਈ ਸੀ ਕਿ ਇੰਨੇ ਪਰਚੇ ਹੋ ਚੁੱਕੇ ਆ, ਪਰ ਪੰਜਾਬ ਦੇ ਵਿੱਚੋਂ ਨਸ਼ਾ ਉੱਦੇ ਬੰਦ ਹੋਊਗਾ ਜਿੱਦੇ ਪੰਜ ਹਜ਼ਾਰ ਪਰਚਾ ਨਹੀਂ, ਸਿਰਫ ਸਿਰਫ ਪੰਜ ਪਰਚੇ ਕੱਟੇ ਜਾਣਗੇ, ਕਿਉਂਕਿ ਤੁਸੀਂ ਮੋਢੀ ਫੜੋ ਕਿੱਥੋਂ ਆ ਰਹੇ ਆ। ਤੁਸੀਂ ਉਹਨਾਂ ਅਫਸਰਾਂ ਦੀ ਡਿਊਟੀ ਲਾ ਦਿਓ। ਇੱਕ ਦੋ ਦਿਨਾਂ ਦੀ ਖੇਡ ਆ ਇਹ। ਐਵੇਂ ਆਪਾਂ ਕਿਸੇ ਨਾ ਕਿਸੇ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਜ਼ਿਲ੍ਹੇ ਦੇ ਵਿੱਚੋਂ ਦੋ ਤਿੰਨ ਥਾਵਾਂ ਤੇ ਘਰ ਢਾਹ ਕੇ ਤੇ ਆਪਾਂ ਕਹਿ ਦਈਏ ਨਸ਼ਾ ਬੰਦ ਹੋ ਗਿਆ। ਜਿੱਥੋਂ ਘਰ ਢਾਏ ਗਏ ਆ, ਉਸ ਤੋਂ ਬਾਅਦ ਕਿਸੇ ਨੇ ਪੜਤਾਲਿਆ ਵੀ ਉੱਥੇ ਚਿੱਟਾ ਚੱਲੀ ਜਾਂਦਾ ਕਿ ਨਹੀਂ ਚੱਲੀ ਜਾਂਦਾ? ਤੁਹਾਨੂੰ ਤੁਸੀਂ ਇੱਕ ਗੱਲ ਦੱਸੋ ਵੀ ਤੁਸੀਂ ਇੱਕ ਫਰਮਾਨ ਕਰੋ, ਤੁਸੀਂ ਇੱਕ ਹੁਕਮ ਕਰੋ ਕਿ ਪੰਜਾਬ ਦੇ ਵਿੱਚ ਤੁਹਾਡਾ ਕੋਈ ਐਮਐਲਏ ਕਹਿ ਦੇਵੇ ਕਿ ਹਲਕੇ 'ਚ ਚਿੱਟਾ ਹੈ ਨਹੀਂਗਾ, ਫਿਰ ਅਸੀਂ ਤੁਹਾਨੂੰ ਕਹਿੰਦੇ ਹਾਂ, ਜਦੋਂ ਮੈਂ ਤੁਹਾਨੂੰ ਚੈਲੰਜ ਕਰ ਰਿਹਾ ਕਿ ਤੁਹਾਡੇ ਬਾਨਵੇਂ ਛਿਆਨਵੇਂ ਐਮਐਲਏ ਬਣੇ ਆ, ਤੁਸੀਂ ਉਹਨਾਂ ਚੋਂ ਇੱਕ ਇੱਕ ਤੁਹਾਡਾ ਐਮਐਲਏ ਤਾਂ ਕਹੇ ਕਿ ਮੇਰੇ ਹਲਕੇ 'ਚ ਚਿੱਟਾ ਨਹੀਂ ਹੈਗਾ, ਫਿਰ ਉਹਨੂੰ ਅਸੀਂ ਟੱਕਰਦੇ ਹਾਂ, ਫਿਰ ਅਸੀਂ ਤੁਰਦੇ ਹਾਂ ਉਸ ਹਲਕੇ ਦੇ ਵਿੱਚ, ਵੇਖਦੇ ਹਾਂ, ਫਿਰ ਵੇ- ਟੱਕਰਦੇ ਹਾਂ, ਭਾਈ ਦੱਸਾ ਕਿੱਥੋਂ ਆਈ ਜਾਂਦਾ। ਇਹਦਾ ਮਤਲਬ ਇਹ ਆ ਕਿ ਮਾਨ ਸਾਹਿਬ, ਤੁਸੀਂ ਕਿਹੜਾ ਮੈਨੂੰ ਜਾਣਦੇ ਨਹੀਂ, ਤੁਹਾਡੇ ਐਮਐਲਏ ਕਿਹੜਾ ਮੈਨੂੰ ਜਾਣਦੇ ਨਹੀਂ। ਮਾਨ ਸਾਹਿਬ, ਤੁਹਾਨੂੰ ਝੂਠੀਆਂ ਖਬਰਾਂ ਮਿਲ ਰਹੀਆਂ ਜਾਂ ਸਿਰਫ ਤੇ ਸਿਰਫ ਤੁਸੀਂ ਜਿਵੇਂ ਜੁਗਨੂ ਹਾਜ਼ਰ ਹੈ, ਕੁਲਫੀ ਗਰਮਾ ਗਰਮ, ਝੰਡਾ ਅਮਲੀ ਜਾਂ ਕੋਈ ਹੋਰ ਜਿਵੇਂ ਸਕਿੱਟਾਂ ਕਰਦੇ ਸੀ ਤੁਸੀਂ, ਉਸੇ ਤਰ੍ਹਾਂ ਜਿਵੇਂ ਤੁਸੀਂ ਐਕਟਿੰਗ ਕਰਦੇ ਸੀ, ਅੱਜ ਵੀ ਤੁਸੀਂ ਉਹ ਉਸੇ ਤਰ੍ਹਾਂ ਐਕਟਿੰਗ ਕਰ ਰਹੇ ਹੋ। ਜਾਂ ਤੁਹਾਨੂੰ ਝੂਠੀ ਗੱਲ ਦੱਸੀ ਜਾ ਰਹੀ ਆ ਤੇ ਜਾਂ ਤੁਸੀਂ ਸਿਰਫ ਤੇ ਸਿਰਫ ਭਾਸ਼ਣ ਦੇਣ ਤੱਕ ਸੀਮਤ ਆ। ਇਹ ਤਾਂ ਮਾਨ ਸਾਹਿਬ, ਤੁਹਾਡੇ ਐਨਕਾਂ ਚਿੱਟੀਆਂ ਲੱਗਣਗੀਆਂ, ਤੁਹਾਨੂੰ ਚਿੱਟਾ ਦਿਸੂਗਾ। ਕਾਲੀਆਂ ਐਨਕਾਂ ਤੁਹਾਡੇ ਲੱਗੀਆਂ ਰਹੀਆਂ, ਤੁਹਾਨੂੰ ਕਾਲਾ ਹੀ ਦਿਸਿਆ ਹੋਣਾ ਸਾਰੇ ਪਾਸੇ। ਐਨਕਾਂ ਲਾ ਕੇ ਰੰਗ ਚੇਂਜ ਹੋ ਸਕਦੇ ਆ, ਲੋਕਾਂ ਦੇ ਘਰ ਢਵਾ ਕੇ ਅੱਬਾ ਅੱਬਾ ਤਾਂ ਹੋ ਸਕਦੀ ਆ, ਪਰ ਇਹ ਚਿੱਟਾ ਖਤਮ ਨਹੀਂ ਹੋ ਸਕਦਾ। ਫਿਰ ਤੋਂ ਮੈਂ ਬੇਨਤੀ ਕਰਦਾ, ਬੀੜੀਆਂ ਵੀ ਨਸ਼ਾ, ਜਰਦਾ ਵੀ ਨਸ਼ਾ, ਚੈਨੀ ਖੈਨੀ ਵੀ ਨਸ਼ਾ, ਕੂਲਿਪ ਵੀ ਨਸ਼ਾ।
ਜਿੰਨਾ ਚਿਰ ਤੁਸੀਂ ਇਹ ਨਸ਼ੇ ਪੰਜਾਬ 'ਚੋਂ ਬੰਦ ਨਹੀਂ ਕਰਾ ਸਕਦੇ, ਸ਼ਰਾਬ ਵੀ ਨਸ਼ਾ ਇਕੱਤੀ ਮਾਹ ਹੁਣ ਤੱਕ ਠੇਕੇ ਮੰਗਣ ਲੱਗ ਗਏ ਹੋਣੇ ਤੁਹਾਡੇ ਕੋਲੋਂ ਠੇਕੇਦਾਰ, ਹੋ ਸਕਦਾ ਫੰਡ ਵੀ ਕਹਿਣ ਲੱਗ ਗਏ ਹੋਣ, ਹੋ ਸਕਦਾ ਤੁਹਾਨੂੰ ਇਹ ਕਹਿੰਦੇ ਹੋਣ ਸਾਨੂੰ ਫਾਈਲ ਕੇ ਦੇ ਇੰਨੇ ਪਿੰਡ ਦੇ ਦਿਓ ਜੀ, ਅਸੀਂ ਠੇਕਾ ਉੱਥੇ ਚਲਾਉਣਾ। ਠੇਕੇਦਾਰ ਪਹੁੰਚ ਗਏ ਹੋਣਗੇ ਤੁਹਾਡੇ ਕੋਲ। ਤਾਂ ਤੁਸੀਂ ਇਹ ਗੱਲ ਦੱਸੋ ਵੀ ਨਸ਼ਾ ਕਿਵੇਂ ਬੰਦ ਹੋ ਗਿਆ? ਤੁਹਾਡੇ ਕੋਲ ਜਦੋਂ ਸ਼ਰਾਬ ਦੇ ਠੇਕੇ ਕੋਈ ਲੈਣ ਵਾਸਤੇ ਆਵੇ ਤਾਂ ਜੇ ਤੁਹਾਡੇ ਸਾਹਮਣੇ ਬਹਿ ਕੇ ਉਹ ਕਹਿ ਦੇਵੇ ਤਾਂ ਫਿਰ ਮੇਰੀ ਗੱਲ ਯਾਦ ਕਰ ਲਿਆ ਜੇ ਕਿ ਪੰਜਾਬ ਦੇ ਵਿੱਚੋਂ ਜੇ ਸਰਕਾਰ ਦੇ ਅਧੀਨ ਚੱਲਣ ਵਾਲੀ ਸ਼ਰਾਬ ਕੰਟਰੋਲ ਨਹੀਂ ਹੋ ਸਕੀ, ਬੀੜੀਆਂ ਸਿਗਰਟਾਂ ਕੰਟਰੋਲ ਨਹੀਂ ਹੋ ਸਕੀਆਂ, ਬਰੂਫਨ ਗੋਲੀ ਨਹੀਂ ਕੰਟਰੋਲ ਹੋ ਸਕੀ, ਜਰਦੇ ਬੀੜੀਆਂ ਨਹੀਂ ਕੰਟਰੋਲ ਹੋ ਸਕੇ, ਬਿਮਲ ਸ਼੍ਰੀ ਸ਼ੁਰੀ ਇਹ ਨਹੀਂ ਕੰਟਰੋਲ ਹੋ ਸਕੀਆਂ, ਕੂਲਿਪਾਂ ਨਹੀਂ ਕੰਟਰੋਲ ਹੋ ਸਕੀਆਂ, ਤਾਂ ਫਿਰ ਮਾਨ ਸਾਹਿਬ ਚਿੱਟਾ ਜਿਹਦਾ ਕਿ ਪਤਾ ਹੀ ਨਹੀਂ ਕੌਣ ਲਿਆਇਆ, ਕਿੱਥੋਂ ਆਇਆ, ਉਹ ਕੰਟਰੋਲ ਕਿਵੇਂ ਹੋ ਸਕਦਾ ਜਿਹਦਾ ਕੋਈ ਪਿਓ ਦਾਦਾ ਹੀ ਨਹੀਂ, ਬੇ ਮਤਲਬ ਲਵਾਰਸ ਆ ਇੱਕ ਚਿੱਟਾ, ਅੱਜ ਤੱਕ ਪਤਾ ਨਹੀਂ ਲੱਗਿਆ ਕਿਹਦਾ ਜੰਮਿਆ ਇਹ, ਕਿਹਦਾ ਜਾਇਆ। ਤੇ ਆ ਤਾਂ ਆ ਤਾਂ ਵਾਰਸ ਆ, ਇਹ ਤਾਂ ਲਵਾਰਸ ਨਹੀਂ, ਇਹ ਤਾਂ ਵਾਰਸ ਆ। ਬੀੜੀਆਂ ਦੀ ਕੰਪਨੀ ਵੀ ਇੱਥੇ ਹੀ ਹੋਊਗੀ, ਸਿਗਰਟਾਂ ਦੀ ਵੀ ਇੱਥੇ ਹੀ ਹੋਊਗੀ, ਜਰਦੇ ਦੀ ਵੀ ਇੱਥੇ ਹੀ ਹੋਊਗੀ, ਫੈਕਟਰੀਆਂ ਕੰਪਨੀਆਂ ਕਹਿ ਲਓ, ਇਹ ਸਾਰੇ ਇੱਥੇ ਹੀ ਹੋਣਗੇ ਦੇਸ਼ ਦੇ ਵਿੱਚ ਹੀ। ਤਾਂ ਫਿਰ ਤੁਸੀਂ ਦਿਲ ਤੇ ਹੱਥ ਰੱਖ ਕੇ ਕਹੋ ਕਿ ਪੰਜਾਬ ਦੇ ਵਿੱਚੋਂ ਚਿੱਟਾ ਕਿਵੇਂ ਬੰਦ ਹੋ ਸਕਦਾ? ਇਹ ਝੂਠੀਆਂ ਗੱਲਾਂ ਨਾ ਕਰੋ ਮਾਨ ਸਾਹਿਬ, ਹੱਥ ਬੰਨ੍ਹ ਕੇ ਬੇਨਤੀ ਆ। ਤੇ ਜੇਕਰ ਵਾਕਈ ਤੁਹਾਨੂੰ ਇਹ ਅਫਵਾਹ ਦਿੱਤੀ ਗਈ ਆ ਕਿ ਨਸ਼ਾ ਬੰਦ ਹੋ ਗਿਆ ਤਾਂ ਫਿਰ ਇਹ ਸਭ ਕੁਝ ਝੂਠ ਆ। ਸਾਡੀ ਇੰਨੀ ਕੁ ਬੇਨਤੀ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।